ਪੰਜਾਬ ਦੀ ਸਿਆਸਤ ਦੇ ਅੰਦਰ ਵੱਡਾ ਧਮਾਕਾ ਹੋਣ ਜਾ ਰਿਹਾ ਹੈ। 4 ਤੋਂ 5 ਮੰਤਰੀਆਂ ਦੀ ਪੰਜਾਬ ਕੈਬਨਿਟ ਚੋਂ ਛੁੱਟੀ ਹੋਣੀ ਹੈ। ਨਵੇਂ ਮੰਤਰੀਆਂ ਦੇ ਨਾਂ ਵੀ ਸਾਹਮਣੇ ਆ ਗਏ। ਕਈ ਦਿਨ ਹੋ ਗਏ ਤੁਹਾਨੂੰ ਕਹਿੰਦਿਆਂ ਨੂੰ ਕਿ ਰੀਸ਼ਫਲ ਹੋਣਾ, ਪੁਨਰਗਠਨ ਹੋਣਾ, ਫੇਰ ਬਦਲ ਹੋਣਾ ਤੈਅ ਹੈ। ਪੰਜਾਬ ਕੈਬਨਿਟ 'ਚ ਹੋਣ ਵਾਲੇ ਫੇਰ ਬਦਲ ਨੂੰ ਲੈ ਕੇ ਇੱਕ ਖਬਰ ਮੰਜਰੇ ਆਮ ਤੇ ਆਈ ਹੈ, ਜਿਹੜੀ ਖਬਰ ਤੁਹਾਡੇ ਸਾਰਿਆਂ ਦੇ ਹੋਸ਼ ਉਡਾ ਦੇਗੀ। ਕਿਹੜੇ-ਕਿਹੜੇ ਮੰਤਰੀਆਂ ਦੀ ਛੁੱਟੀ ਕੀਤੀ ਜਾਣੀ ਹੈ ਤੇ ਕਿਹਨੂੰ ਕਿਹਨੂੰ ਨਵਾਂ ਮੰਤਰੀ ਬਣਾਇਆ ਜਾਣਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿੱਚ ਵਾਹਵਾ ਘੁਸਰ ਮੁਸਰ ਚੱਲਦੀ ਹੈ। ਕਦੇ ਦੋ ਉਪ ਮੁੱਖ ਮੰਤਰੀ ਲਾਏ ਜਾਣ ਦੀ ਖਬਰ ਹੈ, ਪਰ ਇੱਕ ਚੌਂਦੀ ਚੌਂਦੀ ਖਬਰ ਆਈ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਉਹ ਖਬਰ ਇਹ ਹੈ ਕਿ ਪੰਜਾਬ ਮੰਤਰੀ ਮੰਡਲ ਦੇ ਵਿੱਚੋਂ 4 ਤੋਂ 5 ਮੰਤਰੀਆਂ ਦੀ ਛਾਂਟੀ ਹੋਣ ਜਾ ਰਹੀ ਹੈ, ਛੁੱਟੀ ਹੋਣ ਜਾ ਰਹੀ ਹੈ, ਉਹਨਾਂ ਨੂੰ ਘਰ ਭੇਜਿਆ ਜਾ ਰਿਹਾ ਤੇ ਉਸੇ ਨਾਲ ਹੀ 4 ਤੋਂ 5 ਮੰਤਰੀਆਂ ਦੀ ਐਂਟਰੀ ਜਿਹੜੀ ਆ ਉਹ ਤੈਅ ਕਰ ਲਈ ਗਈ ਹੈ। ਕਿਹੜੇ ਮੰਤਰੀ ਨੇ, ਤੁਹਾਨੂੰ ਸਾਰੀ ਗੱਲ ਮੈਂ ਹੁਣ ਖੋਲ ਕੇ ਦੱਸਦਾ ਹਾਂ। ਪੰਜਾਬ ਕੈਬਨਿਟ ਚੋਂ 4 ਵਜ਼ੀਰਾਂ ਦੀ ਛਾਂਟੀ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। 5 ਨਵੇਂ ਚਿਹਰੇ ਸ਼ਾਮਲ ਕੀਤੇ ਜਾਣੇ ਨੇ। ਸੋਮਵਾਰ ਨੂੰ ਹੋਵੇਗਾ ਸਹੁੰ ਚੁੱਕ ਸਮਾਗਮ। ਇਹ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਾਣੀ ਕਿ ਕੱਲ ਨੂੰ ਸਹੁੰ ਚੁੱਕ ਸਮਾਗਮ ਹੋਣਾ। ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ ਦੇ 4 ਕੈਬਨਿਟ ਵਜ਼ੀਰਾਂ ਦੀ ਛੁੱਟੀ ਕਰਨ ਦਾ ਫੈਸਲਾ ਕੀਤਾ, ਜਦੋਂ ਕਿ ਕੈਬਨਿਟ ਵਿੱਚ 5 ਨਵੇਂ ਮੰਤਰੀ ਸ਼ਾਮਲ ਕੀਤੇ ਜਾਣੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਨਵੇਂ ਵਜ਼ੀਰਾਂ ਨੂੰ ਸੋਮਵਾਰ ਨੂੰ ਰਾਜ ਭਵਨ 'ਚ ਇੱਕ ਸਾਦੇ ਸਮਾਗਮ 'ਚ ਸਹੁੰ ਚੁਕਾਈ ਜਾਣ ਦਾ ਫੈਸਲਾ ਵੀ ਕੀਤਾ ਗਿਆ ਹੈ। ਅਹਿਮ ਸੂਤਰਾਂ ਦੇ ਅਨੁਸਾਰ ਚੇਤਨ ਸਿੰਘ ਜੋੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ ਅਤੇ ਅਨਮੋਲ ਗਗਨ ਮਾਨ ਦੀ ਕੈਬਨਿਟ 'ਚੋਂ ਛੁੱਟੀ ਤੈਅ ਹੈ, ਜਦੋਂ ਕਿ ਨਵੇਂ ਚਿਹਰਿਆਂ ਦੇ ਵਿੱਚ ਬਰਿੰਦਰ ਕੁਮਾਰ ਗੋਇਲ ਜੋ ਕਿ ਲਹਿਰਾ ਗਾਗਾ ਤੋਂ ਵਿਧਾਇਕ ਨੇ, ਡਾਕਟਰ ਰਵੀਜੋਤ ਜਿਹੜੇ ਸ਼ਾਮ 84 ਤੋਂ ਵਿਧਾਇਕ ਨੇ, ਤਰਨਪ੍ਰੀਤ ਸਿੰਘ ਸੌਂਦ ਅਤੇ ਮਹਿੰਦਰ ਭਗਤ ਅਤੇ ਹਰਦੀਪ ਸਿੰਘ ਮੁੰਡੀਆਂ ਜੋ ਕਿ ਸਾਹਨੇਵਾਲ ਤੋਂ ਵਿਧਾਇਕ ਨੇ। ਮਹਿੰਦਰ ਭਗਤ ਜਲੰਧਰ ਵੈਸਟ ਤੋਂ ਤਾਜ਼ੇ ਸੱਜਰੇ ਵਿਧਾਇਕ ਬਣੇ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ। ਜਾਣੀ ਕਿ ਕੁੱਲ ਮਿਲਾ ਕੇ ਸਥਿਤੀ ਸਪਸ਼ਟ ਹੋ ਗਈ ਹੈ। ਕੁੱਲ ਮਿਲਾ ਕੇ ਸਥਿਤੀ ਸਪਸ਼ਟ ਹੋ ਗਈ ਹੈ। ਤੁਹਾਨੂੰ ਬੜੇ ਦਿਨਾਂ ਦੀਆਂ ਖਬਰਾਂ ਦੇ ਰਹੇ ਹਾਂ ਕਿ ਪਟਾਕਾ ਪਿਆ ਲੋ ਪਿਆ ਲੋ। ਉਪ ਮੁੱਖ ਮੰਤਰੀਆਂ ਵਾਲੀ ਗੱਲ ਹਾਲੇ ਠੰਡੀ ਪੈਂਦੀ ਜਾਪਦੀ ਹੈ। ਇਸ ਹਿਸਾਬ ਦੇ ਨਾਲ ਜਿਹੜੀ ਖਬਰ ਹੁਣ ਸਾਹਮਣੇ ਆਈ ਹੈ, ਉਹਦੇ ਹਿਸਾਬ ਨਾਲ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬਲਕਾਰ ਸਿੰਘ, ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੋੜਾ ਮਾਜਰਾ, ਅਨਮੋਲ ਗਗਨ ਮਾਨ, ਇਹਨਾਂ ਦਾ ਕੈਬਨਿਟ ਚੋਂ ਬਾਹਰ ਜਾਣਾ ਤੈਅ ਕਰ ਲਿਆ ਗਿਆ ਹੈ। ਉਹਨਾਂ ਦੇ ਬਰਾਬਰ 5 ਮੰਤਰੀ ਬਣਾਏ ਜਾਣੇ ਨੇ। 4 ਇਹ, ਇੱਕ ਮੀਤ ਹੇਰ ਵਾਲੀ ਸੀਟ ਖਾਲੀ ਹੋਈ ਹੈ, ਜਾਣੀ ਕਿ 5, ਜਿਹਦੇ ਚ ਬਰਿੰਦਰ ਕੁਮਾਰ ਗੋਇਲ ਲਹਿਰਾ ਗਾਗਾ ਤੋਂ ਵਿਧਾਇਕ ਨੇ। ਇਸੇ ਤਰ੍ਹਾਂ ਨਾਲ ਹੀ ਮਹਿੰਦਰ ਭਗਤ ਤੇ ਜਿਹੜਾ ਮੁੰਡੀਆਂ ਹੋਰਾਂ ਨੂੰ ਜਿਹੜਾ ਮੰਤਰੀ ਬਣਾਇਆ ਜਾਣਾ ਤੈਅ ਕਰ ਲਿਆ ਗਿਆ ਹੈ। ਇਹ ਖਬਰ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਨੇ ਆਪਣੇ ਸੋਰਸਸ ਦੇ ਹਵਾਲੇ ਦੇ ਨਾਲ ਸਾਂਝੀ ਕੀਤੀ ਹੈ। ਖਬਰ ਜਿਹੜੇ ਕਿ ਚਰਨਜੀਤ ਸਿੰਘ ਭੁੱਲਰ ਪੰਜਾਬ ਸਰਕਾਰ ਨਾਲ ਸੰਬੰਧਿਤ ਤੇ ਆਮ ਆਦਮੀ ਪਾਰਟੀ ਦੇ ਮਾਮਲਿਆਂ ਨਾਲ ਸੰਬੰਧਿਤ ਬਾਖਬਰ ਪੱਤਰਕਾਰ ਨੇਗੇ, ਵੈਲ ਇਨਫੋਰਮਡ ਜਰਨਲਿਸਟ ਨੇਗੇ ਉਹ ਪੰਜਾਬ ਦੇ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਅਫੇਅਰਸ ਦੇ ਨਾਲ ਜੇਕਰ ਦੇਖੀਏ ਤਾਂ ਕਹਿ ਸਕਦੇ ਆ ਕਿ ਖਬਰ ਲਗਭਗ ਤੈਅ ਹੈ। ਤੁਹਾਨੂੰ ਦੱਸ ਹੀ ਦਿੱਤਾ ਕਿ ਕਿਸ ਪ੍ਰਕਾਰ ਜਿਹੜਾ ਆਮ ਆਦਮੀ ਪਾਰਟੀ ਦੇ ਅੰਦਰ ਜਿਹੜਾ ਘੋਲ ਮਚੋਲ ਚੱਲ ਰਿਹਾ ਸੀ, ਘੁਸਰ ਮੁਸਰ ਚੱਲ ਰਹੀ ਸੀ, ਕਹਿੰਦੇ ਨੇ ਕਿ ਜੇ ਅੱਗ ਲੱਗੀ ਹੁੰਦੀ ਹੈ, ਜੇ ਧੁਖਦੀ ਹੈ ਤਾਂ ਧੂੰਆਂ ਉੱਠਦਾ ਹੈ, ਉਹ ਗੱਲ ਅੱਜ ਸਪਸ਼ਟ ਹੋ ਗਈ ਹੈ। ਕਈ ਸੱਜਣ ਬੇਲੀ ਕਹਿੰਦੇ ਸੀ ਕਿ ਐਵੇਂ ਮਾਰੀ ਜਾਂਦੇ ਹੋ, ਕੋਈ ਮੰਤਰੀ ਨਹੀਂ ਬਦਲਿਆ ਜਾਣਾ। ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿੰਦੇ ਨੇ। ਦੇਖਦੇ ਹਾਂ ਕੱਲ ਨੂੰ ਸੋਮਵਾਰ ਹੈ, ਸੋਮਵਾਰ ਨੂੰ ਕਿਹਨੂੰ ਕਿਹਨੂੰ ਸਹੁੰ ਚੁਕਾਈ ਜਾਂਦੀ ਹੈ, ਸਪਸ਼ਟ ਹੋ ਜਾਣਾ।